ਇੱਕ ਗਲਾਸ ਹੀ ਪਾਉਣਾ, ਇੱਕ ਦੇ ਨਾਲ ਹੀ ਇਹਦੇ ਚੱਲ ਪੈਣਾ। ਥੋੜਾ ਥੋੜਾ ਪਾ ਦੇਣਾ ਆਪਾਂ ਸਾਰਿਆਂ 'ਚ, ਕਿਉਂਕਿ ਪਾਣੀ ਬਹੁਤ ਪਾਵਰਫੁੱਲ ਬਣ ਚੁੱਕਿਆ ਹੈ। ਪਹਿਲਾਂ ਵੀਡੀਓ ਪੂਰੀ ਵੇਖ ਲਓ, ਤੁਸੀਂ ਨਾ ਪਾਉਣ ਲੱਗ ਜਾਓ ਕਿਤੇ ਵੀ ਇੱਕ ਉਸ ਤੋਂ ਅੱਗੇ ਕਰਨਾ ਕੀ ਹੈ, ਇੱਕ ਕੰਮ ਅਜੇ ਹੋਰ ਕਰਨਾ ਇਹਦਾ ਮੇਨ ਚੀਜ਼, ਕਿਤੇ ਉਹ ਤੁਸੀਂ ਨਾ ਕੀਤਾ ਤੇ ਫਿਰ ਐਵੇਂ ਨੁਕਸਾਨ ਕਰ ਬੈਠੇ ਬੈਟਰੀ ਦਾ। ਚੱਲ ਪਈ ਬਈ, ਬਣ ਗਈ ਗੱਲ। ਬੱਲਬ ਜਗਾਈਏ, ਬੱਲਬ ਬੱਲਬ ਵੀ ਜਗੂਗਾ ਮੇਰੇ ਹਿਸਾਬ ਨਾਲ ਫਿਰ ਤਾਂ ਜੇ ਚੱਲ ਪਈ। ਲੈ ਬਣ ਗਈ ਆ ਗੱਲ, ਬਣ ਗਈ ਬਣ ਗਈ, ਮਰੀ ਵੀ ਬੈਟਰੀ ਚੱਲ ਪਈ। ਲਓ ਜੀ, ਮੈਂ ਨਾ ਇੱਕ ਵੀਡੀਓ ਵੇਖੀ ਸੀ, ਤੁਸੀਂ ਵੀ ਵੇਖੀ ਹੋਊਗੀ, ਜਿਹੜੀ ਆ ਸਾਈਡ ਤੇ ਚੱਲੀ ਜਾਂਦੀ ਹੈ।
पुरानी से पुरानी, खराब से खराब बैटरी दो मिनट में सही हो जाएगी।
हाँ, पुरानी से पुरानी, खराब से खराब बैटरी दो मिनट के अंदर सही करके दिखाऊंगा।
ਉਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਜਿਹੜੀ ਤੁਹਾਡੇ ਕੋਲੇ ਬਿਲਕੁਲ ਡੈੱਡ ਬੈਟਰੀ ਹੈ, ਇਹਨੂੰ ਤੁਸੀਂ ਰੀਚਾਰਜ ਕਰ ਸਕਦੇ ਹੋ ਤੇ ਪੰਜ ਸਾਲ ਦੀ ਉਹ ਕਹਿੰਦੇ ਅਸੀਂ ਗਾਰੰਟੀ ਦਿੰਦੇ ਹਾਂ ਅਸੀਂ ਵੀ, ਯਾਨੀ ਕਿ ਇਹ ਮਰੀ ਵੀ ਬੈਟਰੀ ਫਿਰ ਚਾਲੂ ਹੋ ਜੂਗੀ। ਆਪਾਂ ਜਿਵੇਂ ਜਿਵੇਂ ਉਹਨਾਂ ਨੇ ਕੀਤੇ ਉਵੇਂ ਉਵੇਂ ਆਪਾਂ ਕਰਾਂਗੇ, ਠੀਕ ਆ। ਤੇ ਹੋ ਸਕਦਾ ਸ਼ਾਇਦ ਆਪਣੀ ਬੈਟਰੀ ਵੀ ਚੱਲ ਪਵੇ, ਲਾਟਰੀ ਨਿਕਲ ਆਵੇ, ਕਿਉਂਕਿ ਤੁਹਾਡੇ ਵੀ ਘਰ ਦੇ ਵਿੱਚ ਹੁੰਦੀਆਂ ਬੈਟਰੀਆਂ। ਤੇ ਆਪਾਂ ਇਹਨੂੰ ਇੱਕ ਵਾਰੀ ਜਿਵੇਂ ਉਹਨਾਂ ਨੇ ਕੀਤਾ, ਤਾਰ ਆਪਣੇ ਕੋਲੇ ਤੇ ਆਪਾਂ ਇਹਦੇ ਨਾਲ ਲਾ ਕੇ ਇੱਥੋਂ, ਲਓ ਜੀ, ਆਪਣੀ ਵੀ ਬੈਟਰੀ ਬਿਲਕੁਲ ਡੈੱਡ ਆ, ਦੇਖੋ ਚੰਗਿਆੜੇ ਨਹੀਂ ਮਾਰਦੀ ਗੀ। ਫਿਰ ਉਹਨਾਂ ਨੇ ਕੀ ਕੀਤਾ, ਇਹਦੇ ਬੱਲਬ ਜਗਾਏ ਤੇ ਆਪਾਂ ਵੀ ਬੱਲਬ ਜਗਾ ਲੈਂਦੇ ਆ। ਦੇਖੋ ਬਾਰਾਂ ਵੋਲਟ ਦਾ ਬੱਲਬ ਆ, ਇਹ ਆਪਾਂ ਜਗਾ ਕੇ ਤੁਹਾਨੂੰ ਵਿਖਾਉਂਦੇ ਆ। ਦੇਖੋ ਜੀ, ਆਹ ਦੇਖ ਸਕਦੇ ਬਿਲਕੁਲ ਡੈੱਡ ਆ ਜੀ, ਠੀਕ ਹੈ। ਹੁਣ ਆਪਾਂ ਕੀ ਕਰਦੇ ਆ, ਜਿਵੇਂ ਉਹਨਾਂ ਨੇ ਕੀਤਾ ਸੀਗਾ ਉਵੇਂ ਹੀ ਕਰਦੇ ਆ। ਇੱਕ ਵਾਰੀ ਮੈਂ ਤਾਰ ਫਿਰ ਤੁਹਾਨੂੰ ਚੰਗਿਆੜੀ ਮਰਾ ਕੇ ਵਿਖਾਉਣਾ। ਲਓ ਜੀ, ਠੀਕ ਹੈ ਜੀ। ਇੱਕ ਉਹ ਕਹਿੰਦੇ ਜੀ ਤੁਹਾਨੂੰ ਚਾਹੀਦਾ ਜੀ Eno, ਤੇ ਇਹਦੇ ਨਾਲ ਆਪਾਂ ਜਿਹੜਾ ਪਾਣੀ ਪਾ ਲਵਾਂਗੇ, ਥੋੜ੍ਹਾ ਜਿਹਾ ਮੈਂ ਪਾਣੀ ਪਾ ਲਿਆ, ਆਮ ਪਾਣੀ ਆ, ਤੇ ਇੱਕ ਪੁੜੀ ਪਾ ਦੇਣੀ ਹੈ ਇਹਦੇ। ਇੱਕ ਪਾਣੀ ਦੀ ਪੁੜੀ ਪਾ ਲਈ ਤੇ ਆ ਵੇਖੋ ਪਾਣੀ ਉਬਲਣ ਲੱਗ ਗਿਆ ਨਾ। ਇਹ ਆਪਾਂ ਅਕਸਰ ਹੀ ਪੀਂਦੇ ਆ ਨਾ, ਜੋ ਤੇਜ਼ਾਬ ਤਜੂਬ ਬਣਿਆ ਹੋਵੇ। ਉਹ ਕਹਿੰਦੇ ਵੀ ਇਹ ਬਣ ਗਿਆ ਜੀ ਹੁਣ ਪਾਵਰਫੁੱਲ ਪਾਣੀ। ਕੁਛ ਨਹੀਂ, ਬਸ ਕੀ ਕਰ ਲਾਂਗੇ, ਤੁਸੀਂ ਸਾਰਿਆਂ ਦੇ ਵਿੱਚ ਪਾਣੀ ਪਾ ਦੇਣਾ। ਮੰਨ ਕੇ ਚੱਲੋ ਵੀ ਆਪਾਂ ਇਹਦੇ 'ਚ ਪਾ ਦੇਣਾ, ਠੀਕ ਹੈ ਜੀ। ਇੱਕ ਗਲਾਸ ਹੀ ਪਾਉਣਾ, ਇੱਕ ਦੇ ਨਾਲ ਹੀ ਇਹਦੇ ਚੱਲ ਪੈਣਾ। ਥੋੜਾ ਥੋੜਾ ਪਾ ਦੇਣਾ ਆਪਾਂ ਸਾਰਿਆਂ 'ਚ। ਓਕੇ ਜੀ, ਆਵੇ ਵਿੱਚੋਂ ਬੁਲਬੁਲੀਆਂ ਮਾਰਦਾ ਉਹ ਵੀ, ਕਿਉਂਕਿ ਪਾਣੀ ਬਹੁਤ ਪਾਵਰਫੁੱਲ ਬਣ ਚੁੱਕਿਆ ਹੈ। ਪਹਿਲਾਂ ਵੀਡੀਓ ਪੂਰੀ ਵੇਖ ਲਓ, ਤੁਸੀਂ ਨਾ ਪਾਉਣ ਲੱਗ ਜਾਓ ਕਿਤੇ ਵੀ ਇੱਕ ਉਸ ਤੋਂ ਅੱਗੇ ਕਰਨਾ ਕੀ ਹੈ, ਇੱਕ ਕੰਮ ਅਜੇ ਹੋਰ ਕਰਨਾ ਇਹਦਾ ਮੇਨ ਚੀਜ਼, ਕਿਤੇ ਉਹ ਤੁਸੀਂ ਨਾ ਕੀਤਾ ਤੇ ਫਿਰ ਐਵੇਂ ਨੁਕਸਾਨ ਕਰ ਬੈਠੇ ਬੈਟਰੀ ਦਾ। ਪਹਿਲਾਂ ਵੀਡੀਓ ਪੂਰੀ ਵੇਖ ਲਿਓ। ਲਓ ਜੀ, ਛੇਆਂ ਸੈੱਲਾਂ 'ਚ ਪਾ ਦੇਣਾ। ਛੇਆਂ ਸੈੱਲਾਂ 'ਚ ਪਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਇੱਕ ਘੰਟਾ ਉਵੇਂ ਛੱਡ ਦੇਣਾ। ਵੇਖੋ ਵਿੱਚੋਂ ਪਾਣੀ ਨਿਕਲਦਾ, ਉਵੇਂ ਬੁਲਬੁਲੀਆਂ ਨਿਕਲਦੀਆਂ। ਬਹੁਤ ਪਾਵਰਫੁੱਲ ਪਾਣੀ ਸੀਗਾ। ਤੇ ਉਸ ਤੋਂ ਬਾਅਦ ਹੁਣ ਮੈਂ ਕੀ ਕਰਦਾ ਨਾ, ਢੱਕਣ ਲਾ ਲਈਏ, ਕਿਉਂਕਿ ਜੇ ਇਹ ਚਾਰਜ ਹੋ ਗਈ ਨਾ ਚੰਗਿਆੜੀ ਮਾਰੂਗੀ। ਤੇ ਲਓ ਭਾਈ, ਤੇ ਜੇ ਚੱਲ ਪਈ ਤਾਂ ਚੱਲੂ ਪੰਜ ਸਾਲ, ਠੀਕ ਆ।
ਤੇ ਵੇਖੀਏ ਅੱਧੇ ਘੰਟੇ ਬਾਅਦ। ਉਹ ਤੇਰੀ ਵਾਕਿਆ ਯਾਰ ਚੱਲ ਪਈ, ਲੈ ਚੱਲ ਪਈ ਬਈ, ਬਣ ਗਈ ਗੱਲ। ਬੱਲਬ ਜਗਾਈਏ, ਬੱਲਬ ਬੱਲਬ ਵੀ ਜਗੂਗਾ ਮੇਰੇ ਹਿਸਾਬ ਨਾਲ ਫਿਰ ਤਾਂ ਜੇ ਚੱਲ ਪਈ। ਲੈ ਬਣ ਗਈ ਆ ਗੱਲ, ਬਣ ਗਈ ਬਣ ਗਈ, ਮਰੀ ਵੀ ਬੈਟਰੀ ਚੱਲ ਪਈ, ਕਿਆ ਬਾਤ ਆ। ਹੁਣ ਆਜੋ ਇਹਦੀ ਅਸਲੀਅਤ ਜਾਣਦੇ ਆ। ਹੁਣ ਜਿਹੜਾ ਕੰਮ ਮੈਂ ਕੀਤਾ ਤੁਸੀਂ ਨਾ ਕਿਤੇ ਕਰਨ ਲੱਗ ਪਿਓ, ਕਿਉਂਕਿ ਇਹ ਫੇਕ ਵੀਡੀਓ ਸੀ, ਮੈਂ ਬਿਲਕੁਲ ਉਹਦੀ ਕਾਪੀ ਕਰਕੇ ਤੁਹਾਨੂੰ ਦਿਖਾਈ ਆ। ਹੁਣ ਮੇਰੇ ਕੋਲ ਇੱਕ ਸੇਮ ਮਰੀ ਵੀ ਬੈਟਰੀ ਪਈ ਆ। ਪਹਿਲਾਂ ਮੈਂ ਉਸਦੀ ਚਲਾਕੀ ਬੰਦੇ ਦੀ ਤੁਹਾਨੂੰ ਦਿਖਾਉਣਾ ਕੀ ਕੀਤਾ ਉਹਨੇ। ਜਦੋਂ ਇਹ ਤਾਰ ਲਾਈ ਆ ਨਾ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਚਲਾ ਕੇ, ਜਦੋਂ ਉਹਨੇ ਸਪਾਰਕ ਮਰਾ ਕੇ ਦਿਖਾਇਆ ਤੇ ਤਾਰ ਉਹਨੇ ਇਸ ਤਰ੍ਹਾਂ ਰੱਖ ਦਿੱਤੀ, ਠੀਕ ਆ ਜੀ। ਜਦੋਂ ਤਾਰ ਉਹਨੇ ਰੱਖ ਦਿੱਤੀ ਤੇ ਦੂਜਾ ਬੰਦਾ ਪਾਣੀ ਪਾਉਣ ਲੱਗ ਪਿਆ। ਜਿਵੇਂ ਹੀ ਥੋੜ੍ਹਾ ਜਿਹਾ ਕੈਮਰਾ ਇੱਧਰ ਪਾਸੇ ਹੋਇਆ, ਦੂਜੇ ਬੰਦੇ ਨੇ ਤਾਰ ਉੱਥੇ ਹੋਰ ਰੱਖਤੀ, ਪਹਿਲਾਂ ਹੋਰ ਸੀ ਕਿਉਂਕਿ ਪਹਿਲਾਂ ਵਿੱਚੋਂ ਕੱਟੀ ਹੋਈ ਸੀ। ਤੁਸੀਂ ਵੀਡੀਓ ਹੀ ਵੇਖ ਸਕਦੇ ਹੋ, ਪਹਿਲਾਂ ਤਾਰ ਨਾਰਮਲ ਆ ਤੇ ਬਾਅਦ ਦੇ ਵਿੱਚ ਤਾਰ ਇੱਥੋਂ ਛਿੱਲੀ ਹੋਈ ਆ ਉਸ ਵੀਡੀਓ ਦੇ ਵਿੱਚ, ਠੀਕ ਆ ਜੀ। ਤੇ ਉਸ ਤੋਂ ਬਾਅਦ ਜੋ ਆਏ ਚੰਗਿਆੜੀ ਲਾਈ ਤੇ ਉਹ ਚੱਲ ਪਈ। ਤਾਂ ਤਾਰ ਲਾਈ ਸੀ ਉਦੋਂ ਪਹਿਲਾਂ ਕਿਉਂ ਨਹੀਂ ਚੱਲੀ? ਆਹ ਦੇਖੋ, ਤਾਰ ਦਾ ਤਾਂਬਾ ਮੈਂ ਐਂ ਕਰ ਲਿਆ ਤੇ ਇੱਥੇ ਲਾ ਦਿੱਤਾ ਜੀ ਇਸ ਤਰ੍ਹਾਂ, ਯਾਨੀ ਕਿ ਜਿਹੜੀ ਇਹਦੀ ਪੀ ਵੀ ਸੀ ਆ ਉਹ ਇੱਥੇ ਲਾ ਦਿੱਤੀ, ਤਾਂਬੇ ਨੂੰ ਟੱਚ ਨਹੀਂ ਹੋਣ ਦਿੱਤਾ। ਲਓ ਜੀ, ਕੋਈ ਨਹੀਂ ਨਾ ਸਪਾਰਕ, ਠੀਕ ਹੈ ਜੀ। ਜਿਵੇਂ ਹੁਣ ਤਾਂਬਾ ਟੱਚ ਹੋਊਗਾ ਉਸ ਤੋਂ ਬਾਅਦ ਹੀ ਸਪਾਰਕ ਤਾਂ ਵੱਜੂਗਾ। ਹਾਲਾਂਕਿ ਆਹ ਵਾਲਾ ਜਿਹੜਾ ਕੰਮ ਆ ਇਹ ਬਿਲਕੁਲ ਗਲਤ ਆ, ਸਪਾਰਕ ਨਹੀਂ ਮਰਾਉਣਾ ਚਾਹੀਦਾ, ਇਹਦੇ ਨਾਲ ਬੈਟਰੀ ਬਲਾਸਟ ਵੀ ਹੋ ਸਕਦੀ ਹੈ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਇਹਨਾਂ ਨੇ ਬੱਲਬ ਨਾਲ ਕੀਤਾ ਸੀ, ਤੇ ਜਦੋਂ ਬੱਲਬ ਸੀਗਾ ਬੱਲਬ ਵੀ ਉਹ ਜਾਗ ਹੀ ਪੈਣਾ ਸੀਗਾ, ਠੀਕ ਹੈ ਜੀ, ਕਿਉਂਕਿ ਜਦੋਂ ਬੈਟਰੀ ਪਹਿਲਾਂ ਹੀ ਸਹੀ ਸੀ ਤੇ ਇਹਨੇ ਚੱਲ ਹੀ ਪੈਣਾ ਸੀ। ਆਜੋ ਹੁਣ ਮਰੀ ਵੀ ਬੈਟਰੀ ਤੇ ਚੱਲਦੇ ਆ, ਤੇ ਉਹਦੇ 'ਚ ਮੈਂ ਤੁਹਾਨੂੰ ਤਜਰਬਾ ਕਰਕੇ ਵਿਖਾਉਣਾ, ਕਿਤੇ ਤੁਹਾਡੇ ਮਨ 'ਚ ਭੁਲੇਖਾ ਨਾ ਰਹੇ ਜੇ ਵੀ ਸ਼ਾਇਦ ਉਹ ਸਹੀ ਸੀ, ਠੀਕ ਹੈ ਜੀ। ਆਜੋ ਲਓ ਜੀ, ਆਹ ਹੈਗੀ ਆ ਬਿਲਕੁਲ ਮਰੀ ਵੀ ਬੈਟਰੀ, ਆਹ ਤੁਹਾਨੂੰ ਮੈਂ ਵਿਖਾਉਣਾ, ਠੀਕ ਹੈ ਜੀ। ਆਹ ਦੇਖੋ ਤਾਰਾਂ ਲਾਈਆਂ ਨਾ, ਜੇ ਆਏ ਬੈਟਰੀਆਂ ਚੱਲਦੀਆਂ ਹੋਣ ਫਿਰ ਬਸ। ਆਹ ਲਓ ਜੀ, ਹੁਣ ਮੈਂ ਉਹੋ ਹੀ ਆਹ ਲਓ ਜੀ, ਆਹ ਪੁੜੀ ਆ ਆਪਣੇ ਕੋਲ, ਸਾਰਾ ਪਾਣੀ ਪਿਆ ਤੇ ਮੈਂ ਇਹਦੇ 'ਚ ਪਾਉਣ ਲੱਗਾ। ਜਦੋਂ ਚੀਜ਼ ਖਤਮ ਹੀ ਹੋ ਗਈ ਉਸ ਤੋਂ ਬਾਅਦ ਇਹ ਚੱਲੂ ਕਿਵੇਂ? ਤੇ ਇਹੋ ਜਿਹੀਆਂ ਵੀਡੀਓ ਵੇਖ ਕੇ ਤੁਸੀਂ ਆਪਦੇ ਨੁਕਸਾਨ ਨਾ ਭਰਾਵੋ ਕਰਾ ਲਿਆ ਕਰੋ, ਕਿਉਂਕਿ ਜਿੰਨੀ ਫੇਕ ਵੀਡੀਓ ਹੁੰਦੀ ਆ ਓਨਾ ਤੁਸੀਂ ਵਿਸ਼ਵਾਸ ਵੱਧ ਕਰਦੇ ਆ। ਮੈਨੂੰ ਘੱਟੋ ਘੱਟ ਤਾਂ ਪੰਜਾਹ ਕੁ ਬੰਦਿਆਂ ਦਾ ਮੈਨੂੰ ਸ਼ੇਅਰ ਕਰਤੀ ਉਹ ਵੀਡੀਓ, ਕਹਿੰਦੇ ਬਾਈ ਆਹ ਕਿਵੇਂ ਆ? ਮੈਂ ਕਿਹਾ ਚੱਲ ਯਾਰ ਵੇਖੀ ਜਾਊ, ਅੱਗੇ ਵੀ ਇਹਨਾਂ ਨੇ ਰਿਪੋਰਟਾਂ ਤਾਂ ਮਾਰੀਆਂ ਸੀ ਆਪਣੇ ਪੇਜ ਤੇ, ਤੇ ਐਤਕੀ ਵੇਖੀ ਜਾਊ ਫਿਰ। ਲਓ ਉਹ ਹਜੇ ਨਹੀਂ ਚੱਲਿਆ ਪੇਜ। ਲੈ ਭਾਈ ਆ ਚੱਕ, ਸਾਰਿਆਂ 'ਚ ਪਾ ਦਿੱਤਾ ਆਪਾਂ।
ਤੇ ਆਹ ਦੇਖ ਲਓ, ਹੁਣ ਆਪਾਂ ਬੱਲਬ ਲਾ ਕੇ ਤੁਹਾਨੂੰ ਵਿਖਾ ਦਿੰਦੇ ਉਵੇਂ, ਹੋਰ ਕਿਤੇ ਜਾਗ ਹੀ ਨਾ ਪਵੇ। ਲੈ ਦੇਖ ਲਓ, ਤਾਰਾਂ ਵੀ ਮੈਂ ਲਾ ਰਿਹਾ ਚੰਗੀ ਤਰ੍ਹਾਂ। ਸੋ ਇਹੋ ਜਿਹੇ ਕੰਮਾਂ ਤੋਂ ਭਰਾਵੋ ਬਚੋ, ਕਿਉਂਕਿ ਇਹ ਫੇਕ ਵੀਡੀਓ ਬਣਾ ਬਣਾ ਕੇ ਲੋਕਾਂ ਦਾ ਨੁਕਸਾਨ ਕਰਾਉਂਦੇ ਆ। ਜੇਕਰ ਤੁਹਾਡੇ ਵੀ ਦਿਮਾਗ ਦੇ ਵਿੱਚ ਇਹ ਸੀ ਵੀ ਅਸੀਂ ਇੱਕ ਰੁਪਈਏ ਦੀ ਪੁੜੀ ਪਾ ਕੇ ਤੇ ਆਪਦੀ ਬੈਟਰੀ ਫਿਰ ਤੋਂ ਚਾਲੂ ਕਰ ਲਈਏ, ਤੇ ਉਹ ਫਿਰ ਤੁਸੀਂ ਮਤਲਬ ਕਿ ਉਹ ਦਿਮਾਗ ਚੋਂ ਕੱਢ ਦਿਓ, ਕਿਉਂਕਿ ਆਹ ਚੀਜ਼ ਮੈਂ ਤੁਹਾਨੂੰ ਵਿਖਾਈ। ਬਾਕੀ ਉਹ ਵੀਡੀਓ ਨੂੰ ਤੁਸੀਂ ਦੁਬਾਰਾ ਦੇਖ ਲਿਓ ਚੰਗੀ ਤਰ੍ਹਾਂ, ਤੁਹਾਨੂੰ ਪਤਾ ਲੱਗ ਜੂਗਾ। ਮੈਂ ਉਹਦਾ ਟ੍ਰਿਕ ਦੱਸਤਾ ਕਿੱਥੇ ਉਹਨਾਂ ਨੇ ਆਪਣੇ ਨਾਲ ਚਲਾਕੀ ਕੀਤੀ ਸੀ। ਚਲੋ ਠੀਕ ਆ ਜੀ, ਧੰਨਵਾਦ, thank you.